ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਆਪਣੀਆਂ ਉਦਾਸੀਆਂ ਦੌਰਾਨ ਵੱਖ-ਵੱਖ ਥਾਵਾਂ ਤੇ ਗਏ। ਉਹਨਾਂ ਨੇ ਬਹੁਤ ਸਾਰੇ ਲੋਕਾਂ ਦਾ ਉੱਧਾਰ ਕੀਤਾ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਕੌੜਾ ਰਾਖਸ਼ ਨਾਂ ਦਾ ਵਿਅਕਤੀ ਵੀ ਨੇਕ ਬਣ ਗਿਆ, ਜੋ ਕਿ ਲੋਕਾਂ ਦਾ ਮਾਸ ਖਾਂਦਾ ਸੀ। ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਦੱਖਣ ਭਾਰਤ ਵੱਲ ਗਏ। ਉੱਥੇ ਉਹਨਾਂ ਦਾ ਸਾਹਮਣਾ ਇੱਕ ਮਾਸ ਖਾਣ ਵਾਲੇ ਮਨੁੱਖ ਨਾਲ ਹੋਇਆ, ਜਿਸ ਨੂੰ ਲੋਕ ਕੌੜਾ ਰਾਖਸ਼ ਕਹਿੰਦੇ ਸਨ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਘਣੇ ਜੰਗਲ ਵਿੱਚੋਂ ਲੰਘ ਰਹੇ ਸਨ। ਉੱਥੋਂ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਨੂੰ ਦੱਸਿਆ ਕਿ ਇੱਥੇ ਇੱਕ ਕੌੜਾ ਰਾਖਸ਼ ਨਾਂ ਦਾ ਮਨੁੱਖ ਰਹਿੰਦਾ ਹੈ, ਜੋ ਕਿ ਲੋਕਾਂ ਦਾ ਮਾਸ ਖਾਂਦਾ ਹੈ। ਤੁਹਾਨੂੰ ਇੱਥੇ ਧਿਆਨ ਨਾਲ ਜਾਣਾ ਚਾਹੀਦਾ ਹੈ। ਰਾਹਗੀਰ ਉਸ ਰਾਸਤੇ ਤੋਂ ਲੰਘਣ ਤੋਂ ਡਰਦੇ ਸਨ। ਪੂਰਾ ਇਲਾਕਾ ਉਸ ਦੇ ਡਰ ਨਾਲ ਕੰਬਦਾ ਸੀ। ਮਾਵਾਂ ਆਪਣੇ ਬੱਚਿਆਂ ਨੂੰ ਡਰਾ ਕੇ ਕਹਿੰਦੀਆਂ, "ਉੱਥੇ ਨਾ ਜਾਣਾ, ਕੌੜਾ ਰਾਖਸ਼ ਫੜ ਲਵੇਗਾ।" ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਕਹਿਣ ਲੱਗੇ, "ਭੈ ਕਿਸ ਦਾ ਕਰੀਏ? ਜਿੱਥੇ ਅਕਾਲ ਪੁਰਖ ਦਾ ਨਾਮ ਹੈ, ਉੱਥੇ ਡਰ ਕਿਵੇਂ ਟਿਕ ਸਕਦਾ ਹੈ?" ਇਹ ਕਹਿ ਕੇ ਗੁਰੂ ਜੀ ਨਿਰਭਉ ਹੋ ਕੇ ਅੱਗੇ ਵਧ ਗਏ। ਥੋੜ੍ਹੀ ਦੂਰ ਜਾ ਕੇ ਉਹਨਾਂ ਨੂੰ ਇੱਕ ਡਰਾਉਣੀ ਗੁਫਾ ਦਿਸੀ। ਉਸ ਦੇ ਅੱਗੇ ਮਨੁੱਖਾਂ ਦੀਆਂ ਹੱਡੀਆਂ ਅਤੇ ਖੋਪੜੀਆਂ ਪਈਆਂ ਸਨ। ਉਸ ਵੇਲੇ ਕੌੜਾ ਗੁਫਾ ਵਿੱਚੋਂ ਨਿਕਲਿਆ। ਉਸ ਦੇ ਹੱਥ ਵਿੱਚ ਖੂਨ ਨਾਲ ਰੰਗੀ ਤਲਵਾਰ ਸੀ। ਉਸ ਦੀਆਂ ਅੱਖਾਂ ਲਾਲ ਸਨ ਅਤੇ ਚਿਹਰਾ ਗੁੱਸੇ ਨਾਲ ਭਰਿਆ ਹੋਇਆ ਸੀ। ਕੌੜਾ ਚੀਖ ਕੇ ਬੋਲਿਆ, "ਤੂੰ ਕੌਣ ਹੈ ਜੋ ਮੇਰੇ ਜੰਗਲ ਵਿੱਚ ਆਇਆ ਹੈ? ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ।" ਉਹ ਤਲਵਾਰ ਚੁੱਕ ਕੇ ਗੁਰੂ ਜੀ ਵੱਲ ਦੌੜਿਆ, ਪਰ ਗੁਰੂ ਨਾਨਕ ਦੇਵ ਜੀ ਬਿਲਕੁਲ ਸ਼ਾਂਤ ਖੜ੍ਹੇ ਰਹੇ। ਉਹਨਾਂ ਦੇ ਚਿਹਰੇ ਤੇ ਨਾ ਡਰ ਸੀ, ਨਾ ਘਬਰਾਹਟ। ਉਹਨਾਂ ਦੀਆਂ ਅੱਖਾਂ ਵਿੱਚ ਕੇਵਲ ਦਇਆ ਅਤੇ ਕਰੁਣਾ ਸੀ। ਗੁਰੂ ਜੀ ਨੇ ਪਿਆਰ ਨਾਲ ਕਿਹਾ, "ਕੌੜਾ, ਤੂੰ ਮਨੁੱਖਾਂ ਦਾ ਮਾਸ ਖਾਂਦਾ ਹੈ, ਪਰ ਸੰਸਾਰ ਦੇ ਲੋਕ ਹਰ ਰੋਜ਼ ਆਪਣੀ ਆਤਮਾ ਨੂੰ ਮਾਰਦੇ ਹਨ, ਝੂਠ, ਲੋਭ, ਅਹੰਕਾਰ, ਨਫ਼ਰਤ ਅਤੇ ਅਨਿਆਂ ਨਾਲ। ਤੂੰ ਸਰੀਰ ਮਾਰਦਾ ਹੈ, ਪਰ ਲੋਕ ਮਨ ਮਾਰ ਰਹੇ ਹਨ।" ਇਹ ਬਚਨ ਸੁਣ ਕੇ ਕੌੜਾ ਠਿਠਕ ਗਿਆ। ਉਸ ਦਾ ਹੱਥ ਕੰਬਣ ਲੱਗ ਪਿਆ। ਉਸ ਨੇ ਕਦੇ ਕਿਸੇ ਨੂੰ ਇੰਜ ਸੱਚ ਨਹੀਂ ਬੋਲਦੇ ਸੁਣਿਆ ਸੀ। ਉਸ ਦਾ ਅੰਦਰੂਨੀ ਮਨ ਜਾਗ ਪਿਆ। ਉਸ ਦੀ ਤਲਵਾਰ ਹੱਥੋਂ ਛੁੱਟ ਕੇ ਧਰਤੀ ਤੇ ਡਿੱਗ ਪਈ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਰੋਣ ਲੱਗ ਗਿਆ। ਉਸ ਨੇ ਕਿਹਾ, "ਹੇ ਮਹਾਂਪੁਰਖੋ, ਮੈਂ ਬਹੁਤ ਪਾਪ ਕੀਤੇ ਹਨ। ਮੈਂ ਅਨੇਕਾਂ ਨਿਰਦੋਸ਼ ਲੋਕਾਂ ਨੂੰ ਮਾਰਿਆ ਹੈ। ਕੀ ਮੇਰਾ ਵੀ ਉੱਧਾਰ ਹੋ ਸਕਦਾ ਹੈ?" ਗੁਰੂ ਨਾਨਕ ਦੇਵ ਜੀ ਨੇ ਉਸਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਕੋੜਾ, ਅਕਾਲ ਪੁਰਖ ਦੀ ਦਇਆ ਅਥਾਹ ਹੈ। ਜੋ ਮਨੁੱਖ ਸੱਚੇ ਦਿਲੋਂ ਤੋਬਾ ਕਰ ਲਵੇ ਤਾਂ ਪ੍ਰਭੂ ਉਸ ਨੂੰ ਮਾਫ਼ ਕਰ ਦਿੰਦਾ ਹੈ। ਤੂੰ ਹੁਣ ਹਿੰਸਾ ਛੱਡ, ਨਾਮ ਜਪ, ਦਇਆ ਕਰ ਅਤੇ ਸੱਚਾ ਜੀਵਨ ਜੀ।" ਕੋੜੇ ਨੇ ਗੁਰੂ ਜੀ ਦੇ ਚਰਨਾਂ ਵਿੱਚ ਪ੍ਰਣਾਮ ਕੀਤਾ। ਉਸ ਨੇ ਕਸਮ ਖਾਧੀ ਕਿ ਹੁਣ ਕਦੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਵੇਗਾ। ਉਸ ਨੇ ਆਪਣੀ ਗੁਫਾ ਛੱਡ ਦਿੱਤੀ, ਹਿੰਸਾ ਦਾ ਮਾਰਗ ਛੱਡ ਕੇ ਭਗਤੀ ਅਤੇ ਸੇਵਾ ਦਾ ਰਸਤਾ ਅਪਣਾਇਆ। ਕਹਿੰਦੇ ਹਨ ਕਿ ਉਹ ਬਾਅਦ ਵਿੱਚ ਕੋੜਾ ਲੋਕਾਂ ਦੀ ਸੇਵਾ ਕਰਨ ਲੱਗ ਪਿਆ। ਰਾਹਗੀਰਾਂ ਨੂੰ ਪਾਣੀ ਪਿਲਾਉਂਦਾ, ਭੁੱਖਿਆਂ ਨੂੰ ਭੋਜਨ ਦਿੰਦਾ ਅਤੇ ਗੁਰੂ ਨਾਨਕ ਦੇਵ ਜੀ ਦਾ ਨਾਮ ਜਪਦਾ ਸੀ। ਉਹ ਜੋ ਕਦੇ ਰਾਖਸ਼ ਕਿਹਾ ਜਾਂਦਾ ਸੀ, ਉਹ ਹੁਣ ਦਿਆਲੂ ਮਨੁੱਖ ਬਣ ਗਿਆ। ਸਾਨੂੰ ਇਸ ਸਾਖੀ ਤੋਂ ਸਿੱਖਿਆ ਮਿਲਦੀ ਹੈ, ਸਭ ਤੋਂ ਵੱਡਾ ਰਾਖਸ਼ ਮਨ ਦਾ ਵਿਕਾਰ ਹੈ: ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਗੁਰੂ ਦੀ ਕਿਰਪਾ ਨਾਲ ਸਭ ਤੋਂ ਪਾਪੀ ਮਨੁੱਖ ਵੀ ਸੁਧਰ ਸਕਦਾ ਹੈ। ਕੋਈ ਵੀ ਮਨੁੱਖ ਜਨਮ ਤੋਂ ਮਾੜਾ ਨਹੀਂ ਹੁੰਦਾ, ਕਰਮਾਂ ਨਾਲ ਮਾੜਾ ਤਾਂ ਬਣ ਜਾਂਦਾ ਹੈ। ਦਇਆ ਅਤੇ ਸੱਚ ਹੀ ਅਸਲੀ ਧਰਮ ਹਨ। ਧੰਨਵਾਦ।